ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਸੰਧੂ ਪਹੁੰਚ ਚੁੱਕੇ ਜੀ ਪਿੰਡ ਤਿੰਮੋਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਬਕਾਲਾ। ਦੇਖੋ ਅੱਜ ਬਾਈ ਕੋਲ ਤਿੰਨ ਹੀ ਝੋਟੀਆਂ ਵਾ, ਤਿੰਨੇ ਬੰਬ ਪੀਸ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਬਹੁਤ ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਹਾਂ ਵਧੀਆ ਜੀ।
ਕੀ ਹਾਲ, ਪਰਿਵਾਰ ਠੀਕ ਠਾਕ ਸਭ?
ਹਾਂ ਮੇਰਾ ਮੇਰਾ ਜੀ ਮੇਰਾ।
ਚਲੋ ਮਿਹਰਾਂ ਚਾਹੀਦੀਆਂ ਬਾਬੇ ਨਾਨਕ ਦੀਆਂ।
ਹੋਰ ਸੁਣਾਓ ਜੀ।
ਬਹੁਤ ਵਧੀਆ, ਚੜ੍ਹਦੀ ਕਲਾ ਕੇ ਤੁਹਾਡੇ ਸਿਰ ਤੇ ਕਿਰਪਾ ਬਾਬੇ ਦੀ।
ਤਿੰਨੇ ਤਿੰਨੇ ਵਿਕਿਆ ਪਿਛਲਾ ਮਾਲ?
ਮਾਲ ਪਿਛਲਾ ਵੇਚ ਗਿਆ ਭਾਜੀ, ਤੇ ਦੋ ਮੱਝਾਂ ਕੱਲ੍ਹ ਨਾ ਤੇ ਪਾਰ ਦੇ ਬੰਦੇ ਆਏ ਸੀ, ਉਹ ਲੈ ਗਏ ਆ।
ਅੱਛਾ।
ਹੁਣ ਤਿੰਨ ਕੁ ਮੱਝਾਂ ਰਹਿ ਗਈਆਂ ਤੇ ਮੈਂ ਕਿਹਾ ਚੱਲ ਪਾ ਦੇਣੇ, ਤੁਸੀਂ ਆਏ, ਮੈਂ ਕਿਹਾ ਚੱਲ ਪਾ ਦਿੰਦੇ ਆ।
ਨਹੀਂ ਚਲੋ ਚਲੋ।
ਉਹ ਦੋ ਮੱਝਾਂ ਪਾਰ ਦੇ ਬੰਦੇ ਲੈ ਗਏ ਆ, ਠੀਕ ਹੈ ਜੀ। ਅੱਜ ਤਿੰਨ ਝੋਟੀਆਂ, ਤਿੰਨੇ ਸਿਰੇ ਦੀਆਂ, ਸਿਰੇ ਦੀ ਕੁਆਲਿਟੀ ਜਿਹੜੀਆਂ ਕਿ ਜ਼ਿਆਦੀਆਂ ਤੋਹਫੇ ਜਿਹੜੀਆਂ ਉਹ ਆ।
ਬਸ ਠੀਕ ਹੈ। ਹਾਂਜੀ ਹਾਂਜੀ ਬਿਲਕੁਲ।
ਇਹਦਾ ਇੱਕ ਵਾਰੀ ਲੇਵਾ ਵਿਖਾਓ ਝੋਟੀ ਦਾ, ਦੂਜਾ ਸੂਆ, ਠੀਕ ਹੈ ਜੀ।
ਲੈ ਸ਼ੰਭੂ ਦਿਖਾ ਕਰਾਂ ਜੀ।
ਅਜੇ ਕੰਨੀਆਂ ਨਹੀਂ ਜੇ ਬਰੋਬਰ ਕੀਤੀਆਂ ਨੇ, ਕੰਨੀਆਂ ਨਹੀਂ ਬਰੋਬਰ ਇਹਦੀਆਂ ਹੋਈਆਂ ਝੋਟੀ ਦੀਆਂ।
ਹਾਂਜੀ। ਬਿਲਕੁਲ ਜੀ।
ਦੂਜਾ ਸੂਆ ਓਰੀਜਨਲ, 17 ਕਿਲੋ ਦੁੱਧ ਸੀਗਾ, 2 ਕਿਲੋ ਘੱਟ ਲਾ ਲਓ 15 ਕਿਲੋ ਦੁੱਧ, ਕਿਉਂਕਿ ਓਪਰਾ ਪੈਂਡ ਦਾ ਕਰਕੇ ਕੀਤਾ ਵਾ, 2 ਕਿਲੋ 15 ਕਿਲੋ ਦੁੱਧ ਆਇਆ ਵੇਲੇ 15 ਕਿਲੋ।
ਹੁਣ ਅੱਛਾ ਹੁਣ ਬਾਈ ਜੀ ਕਿੰਨਾ? ਹੁਣ 15 ਕਿਲੋ ਹੈਗਾ।
ਦੋ ਟਾਈਮ ਤਿੰਨ ਟਾਈਮ ਬੰਦਾ ਇੱਥੇ ਆਵੇ ਲੀਟਰ ਮਾਰ ਕੇ ਚੋ ਕੇ ਤੇ ਫੇਰ ਮੈਂ ਦੇਣੀ, ਤਿੰਨ ਟਾਈਮ ਚੋ ਕੇ ਦੇਣੀ ਆ, ਦੋ ਟਾਈਮ ਨਹੀਂ, ਠੀਕ ਹੈ ਜੀ।
ਤੇ ਖੋਲੀਏ, ਖੋਲੇ ਜੀ,
ਤੇ ਦੁੱਧ ਝੋਟੀ ਕੋ ਕੱਲ੍ਹ ਨੂੰ ਫੇਰ ਵਧੂਗੀ ਅਜੇ ਹੋਰ ਮੇਰੇ ਹਿਸਾਬ ਨਾਲ ਕੱਲ੍ਹ ਪਰਸੋਂ ਤੱਕ।
ਤੋਰੋ। ਲੈ ਸੋਹਣੀ ਹਾਂ ਝੋਟੀ ਸੁੰਦਰਤਾ ਵਿਖਾ ਕਰਾਂ ਦੇ।
ਵੇਖੋ ਝੋਟੀ ਕਰਾ, ਪਿਓਰ ਹਰਿਆਣਾ, ਇੱਕ ਵੀ ਵਾਲ ਚਿੱਟਾ ਨਹੀਂ ਪੂਛ ਤੱਕ,
ਵਾਹ ਜੀ। ਨਹੀਂ ਦੁੱਧ ਵਾਲੀ ਮੈਂ ਨਾ।
ਦੁੱਧ ਵਾਲੀ ਪੂਛ ਤੱਕ ਵਾਲ ਇੱਕ ਵੀ ਕੋਈ ਦਿਖਾ ਦੇ ਚਿੱਟਾ ਹੋਵੇ ਤਾਂ ਆਪਾਂ ਜਿੰਨੇ ਆਖੇ ਰੁਪਈਏ ਓਨੇ ਛੱਡ ਦਾਂਗੇ।
ਵਾਹ ਜੀ। ਨਹੀਂ ਠੀਕ ਹੈ ਜੀ।
ਤੇ 15 ਕਿਲੋ ਦੁੱਧ ਹੋਊਗਾ ਇਸ ਵੇਲੇ ਝੋਟੀ ਕੋ।
ਝੋਟੀ ਬਹੁਤ ਵੱਡੀ ਹੈ, ਨਾਲੇ ਸੋਹਣੀ ਝੋਟੀ ਹੈ।
ਮਗਰ ਕੱਟੀ, ਮਗਰ ਕੱਟੀ ਜੀ,
ਹੂੰ ਬਿਲਕੁਲ ਬਿਲਕੁਲ ਜੀ।
ਜਿਆਦੀਆਂ ਤੋਹਫੇ ਆ ਭਾਜੀ।
ਜਾਏ ਤੋਹਫੇ ਚੁਆਈ ਜੋ ਬਾਈ ਜੀ ਬਿਲਕੁਲ ਵਧੀਆ।
ਹਾਂਜੀ, ਚਵਾਈ ਭਾਜੀ ਬੰਬ, ਚਵਾਈ ਦੇ ਬੰਬ ਹੀ ਆ ਤੇ ਦੋ ਦੀ ਮੋਟਰ ਹੀ ਆ, ਚਵਾਈ ਕਾਹਦੀ ਦੋ ਦੀ ਮੋਟਰ ਵਾ।
ਲਓ ਜੀ ਠੀਕ ਆ,
ਟੈਮੋ ਟਾਈਮ ਮੈਂ ਨਹੀਂ ਬਣਦੀ, ਟੈਮੋ ਟਾਈਮ ਜਿਹੜਾ ਮਰਜ਼ੀ ਤੁਰਿਆ ਹੋਵੇ ਇਦਾਂ ਹੀ।
ਠੀਕ ਆ।
ਹਾਂਜੀ
ਹਾਂਜੀ।
ਸੰਦੀਪ ਜੀ, ਮੁੱਲ ਆਪਾਂ ਕਰ ਰਹੇ ਆ ਜਾਇਜ਼, ਮਈਆਂ ਦਾ ਜ਼ਿਆਦਾ ਦੁੱਧ ਵਾਲੀਆਂ ਤੇ ਜ਼ਿਆਦਾ ਰੁਪਈਆਂ ਵਾਲੀਆਂ, ਪਰ ਆਪਾਂ ਥੋੜ੍ਹਾ ਜਿਹਾ ਜਾਇਜ਼ ਕਰਕੇ ਦੇਣੇ ਆ। ਚਲੋ ਭੈਣ ਭਰਾ ਨੇ ਕੋਈ ਵੇਚਣ ਵਾਲਾ ਵੀ ਖੜਦਾ, ਠੀਕ ਨਹੀਂ।
ਹੂੰ
ਅੱਗੇ ਆ ਪਾਰ ਦੇ ਬੰਦੇ ਲੈ ਗਏ, ਉਹ ਵੇਚਣ ਵਾਲੇ ਹੀ ਉਦਾਂ, ਦੋ ਮਈਆਂ ਲੈ ਗਏ, ਉਹ ਭਰਾ ਵੇਚਣ ਵਾਲੇ ਸੀ ਉਦਾਂ ਵੈਸੇ, ਤੇ ਇਸ ਕਰਕੇ ਆਪਾਂ ਥੋੜ੍ਹਾ ਜਿਹਾ ਜਾਇਜ਼ ਹੀ ਰੱਖਣਾ ਚਲੋ ਕੰਮ।
ਅੱਛਾ।
ਇਸ ਕਰਕੇ ਝੋਟੀ ਦੀ 1.60 ਦੀ, ਠੀਕ ਹੈ ਜੀ।
ਹਾਂਜੀ।
60 65 ਨੂੰ ਜਿੱਥੇ ਮਰਜ਼ੀ ਵੇਚ ਲੈ, 17 ਕਿਲੋ ਦੁੱਧ ਚਵਾ ਕੇ ਉਹ ਦੇ ਸਕਦੇ, ਦੋ ਦਿਨ ਰਹਿ ਗਈ ਤੇ ਇਸ ਵੇਲੇ 15 ਕਿਲੋ ਹੋਊਗਾ।
ਹਾਂਜੀ। ਠੀਕ ਆ,
ਆਪਾਂ ਜਾਇਜ਼ ਦੇ ਦਈਏ, ਦੇ ਦਈਏ ਡੇਢ ਦੀ।
ਕਰ ਦੋ ਮਾਨ ਦਾ ਜਿੰਨਾ ਹੁੰਦਾ।
ਸੰਦੀਪ ਜੀ 1.45, 1.42 ਦੀ ਹਾਂ ਜਾਂ ਨਾ, ਠੀਕ ਹੈ ਜੀ।
ਠੀਕ ਆ। ਹਾਂ ਨਾ ਚਲੋ ਠੀਕ ਆ,
ਦੁੱਧ 15 ਕਿਲੋ ਦੋ ਟਾਈਮ ਨਹੀਂ ਤਿੰਨ ਟਾਈਮ ਮੇਰੇ ਘਰ ਚ ਹੋਵੇ, ਦੋ ਟਾਈਮ ਛੱਡੋ ਸਾਰੇ ਦੋਵਾਂ ਦੇ ਮੈਂ ਤਿੰਨ ਟਾਈਮ ਚਵਾ ਕੇ ਦਊਂ ਇੱਥੇ, ਠੀਕ ਹੈ ਜੀ।
ਬਸ ਠੀਕ ਆ। ਨਹੀਂ ਠੀਕ ਆ। 1,42,000 ਦੀ ਹਾਂ ਨਾ ਜੀ।
1,42,000 ਦੀ ਝੋਟੀ, ਕੰਨੀਆਂ ਨਹੀਂ ਜੇ ਬਰੋਬਰ, ਦੂਜਾ ਸੂਆ, ਮਗਰ ਕੱਟੀ, ਜੈਡ ਬਲੈਕ ਕੱਟੀ ਬਿਲਕੁਲ, ਤੇ ਇਦਾਂ ਹੀ ਇਹ ਮੱਝ ਜੇ, ਇੱਕ ਵੀ ਵਾਲ ਚਿੱਟਾ ਨਹੀਂ ਜੇ, ਪੂਛ ਤੱਕ ਵੀ ਨਹੀਂ ਜੇ, ਠੀਕ ਹੈ ਜੀ।
ਨਹੀਂ ਠੀਕ ਆ, ਠੀਕ ਆ ਚਲੋ।
ਤੇ ਚਵਾਈ ਇੱਕ ਨੰਬਰ 1.42।
ਤੇ ਆਹ ਬਾਈ ਜੀ
ਇਹ ਵੀ ਸੰਦੀਪ ਜੀ ਦੂਜਾ ਸੂਆ ਜੇ, ਇਹ ਵੀ ਦੂਜਾ ਸੂਆ, ਇਹ ਵੀ ਪਿਓਰ ਜੈਡ ਬਲੈਕ, ਪੂਛ ਤੱਕ ਵੇਖ ਲਓ, ਇੱਕ ਵੀ ਵਾਲ ਪੂਛ ਦਾ ਵੀ ਨਹੀਂ ਜੇ ਹੈਗਾ ਇਹਦਾ ਵੀ, ਐ ਬਿਲਕੁਲ ਕਾਲੀ, ਠੀਕ ਹੈ ਜੀ।
ਅਜੇ ਵੀ ਦੂਜਾ ਸੂਆ। ਨਹੀਂ ਠੀਕ ਹੈ ਜੀ। ਹੂੰ
ਇਹਨੂੰ ਅਜੇ ਪਰਸੋਂ ਦੀ ਝੋਟੀ ਸੂਈ ਜੇ, ਬੌਲਾ 10 ਲੀਟਰ ਠੰਡਾ ਜਿਹੜਾ ਹੋਊਗਾ, 10 ਲੀਟਰ ਠੰਡਾ, ਮਤਲਬ ਬਿਲਕੁਲ ਪਾਣੀ ਵਰਗਾ ਠੰਡਾ।
ਬੋਲਾ ਜੀ। ਇਹ
ਵੱਡੀ ਆ ਝੋਟੀ, 10 ਲੀਟਰ ਬੌਲਾ ਹੋਊਗਾ ਇਹਦੇ ਕੋਲ ਠੰਡਾ, ਠੀਕ ਹੈ ਜੀ।
ਹਾਂਜੀ ਇਹ ਵੀ ਖੋਲੇ ਜੀ ਫਿਰ।
ਖੋਲੋ ਜੀ,
ਲੈ ਇਹ ਵੀ ਖੋਲੋ ਜੀ।
ਬਤਾਓ, ਖੋਲੋ।
ਨਹੀਂ, ਠੀਕ ਹੈ ਜੀ।
ਵੇਖੋ ਹੈ ਸਫਾਈਆਂ ਕਿ ਨਹੀਂ?
ਬਿਲਕੁਲ।
10 ਕਿਲੋ ਠੰਡਾ ਹੈ, ਨਾਪ ਕੇ ਖੜੇ ਕੋਈ।
ਠੀਕ ਆ।
ਮੈਂ ਨਹੀਂ ਕੋਈ ਮਾੜੀ।
ਇਹਦੇ ਮਗਰ ਵੀ ਕੱਟੀ?
ਹਾਂਜੀ, ਇਹਦੇ ਮਗਰ ਕੱਟੀ ਜੇ, ਇਹਦੇ ਮਗਰ ਵੀ ਕੱਟੀ।
ਅੱਛਾ, ਕੱਟੀ ਆ ਗਈ। ਲੈ
ਛੋਟੀ ਦਾ ਡਰਿਆ ਨਾ, ਮਈਆਂ ਆਈਆਂ ਨਾ ਨਵੀਆਂ, ਡਰਨ ਨਾ ਕਿਤੇ।
ਬਾਜੀ, ਇਹ ਕਿੰਨਾ ਕਰ ਜੂ ਦੁੱਧ?
ਦੁੱਧ ਭਾਜੀ ਘੱਟ ਤੋਂ ਘੱਟ 14 ਕਿਲੋ ਨਾਰਮਲ ਜਾਣਾ ਚਾਹੀਦਾ, 14 15 14 ਦੇ ਨਾਰਮਲ ਜਾਊਗੀ ਮੇਰੇ ਹਿਸਾਬ ਨਾਲ। ਜਿਹੜੀ ਚਵਾਈ ਲੱਗੀ ਵੇਖੋ, ਸਫਾਈ ਵੇਖੋ ਕੱਟੀ ਦੀ, ਤੇ ਕੰਨੀਆਂ ਇਹਦੀਆਂ ਵੀ ਬਰੋਬਰ ਨਹੀਂ ਜੀ ਅਜੇ।
ਠੀਕ ਆ।
ਠੀਕ ਹੈ ਜੀ, ਛਿੱਗੀ ਆ ਮੂੰਹੋਂ, ਕੰਨੀਆਂ ਨਹੀਂ ਅਜੇ ਬਰੋਬਰ ਕੀਤੀਆਂ, ਮੂੰਹੋਂ ਛਿੱਗੀ ਜੇ ਅਜੇ।
ਹਾਂਜੀ ਹਾਂਜੀ,
ਦੂਜਾ ਸੂਆ, ਸਿੰਗੀ ਬਰੀਕੀ ਸਾਰਾ ਕੁਝ ਵਿਖਾ ਦਿਓ। ਬੌਲਾ 10 ਕਿਲੋ ਹੋਊਗਾ, ਚਵਾਈ ਇੱਕ ਨੰਬਰ, ਭੂਰ ਨਹੀਂ, ਛੱਟਾ ਨਹੀਂ।
ਠੀਕ ਹੈ ਜੀ, ਠੀਕ ਹੈ। ਹਾਂਜੀ,
ਇਹਦਾ ਵੀ ਮੁੱਲ ਸੰਦੀਪ ਜੀ ਜਾਇਜ਼ ਜਿਹਾ ਕਰ ਦਈਏ, ਇੱਕ ਦੇ ਦੀ 1.35 ਦੇ ਵੀ।
ਜੈ ਜੀ, ਇਹ ਵੀ ਜੈ ਟਾਈਮ ਸਰ।
ਸੰਦੀਪ ਜੀ 1.25,
ਠੀਕ ਹੈ।
ਦੋ ਛੋੜ, ਤਿੰਨ ਛੋੜ, 1.22 ਦੀ ਮੈਂ 1,22,000 ਦੀ ਝੋਟੀ।
ਇੱਕ ਬਾਈ ਦੀ ਦੇਣੀ।
ਠੀਕ ਹੈ ਜੀ, 1,22,000 ਦੀ ਆਪਾਂ ਦੇ ਦਾਂਗੇ।
ਚਲੋ ਠੀਕ ਆ, ਬਸ ਠੀਕ ਹੈ,
ਤੇ 10 ਕਿਲੋ ਬੌਲਾ ਹੋਊਗਾ, ਅਜੇ ਮੋਟੀ ਬੌਲੀ ਬਣਦੀ ਜੇ।
ਠੀਕ ਆ,
ਤੇ ਜਦੋਂ ਸੂਈ ਨੂੰ ਆ ਬੱਚਾ ਜੇ ਮਗਰ, ਅਜੇ ਮੋਟੀ ਬੌਲੀ ਬਣਦੀ ਜੇ।
ਚਲੋ।
ਠੀਕ ਹੈ ਜੀ, ਬਿਲਕੁਲ ਜੱਟ ਬੁਲਾ ਕੇ, ਇੱਕ ਵੀ ਵਾਲ ਨਹੀਂਗਾ ਚਿੱਟਾ।
ਹਾਂ, ਨਹੀਂ ਜੈਡ ਜੈਡ ਤੇ ਆਹ ਬਾਈ ਜੀ ਫਿਰ।
ਇਹ ਵੀ ਦੂਜਾ ਸੂਆ ਜੇ।
ਅੱਛਾ, ਇਹ ਵੀ ਦੂਜਾ ਸੂਆ।
ਝੋਟੀਆਂ ਨਗੀਨੇ ਹੀ ਸਾਰੇ, ਵੱਧ ਤੋਂ ਵੱਧ ਸਾਰੇ। ਇਹ ਵੀ ਦੂਜਾ ਸੂਆ ਜੇ। ਵੇਖੋ ਇੱਕ ਨਾ ਝੋਟੀ
ਚਲੋ ਠੀਕ ਹੈ ਫਿਰ।
ਇਹ ਟੈਮੋ ਟਾਈਮ ਮੱਝਾਂ ਇੰਨੀਆਂ ਬਣ ਗਈਆਂ।
ਹਾਂਜੀ,
ਟੈਮੋ ਟਾਈਮ ਬਣਨਗੀ ਏਦਾਂ, ਜਿਹੜਾ ਮਰਜ਼ੀ ਆਵੇ, ਇਹ ਨਹੀਂ ਗੱਲ ਕਹਿਣ ਵਾਲੀ ਹੋਊਗੀ। ਠੀਕ ਹੈ ਜੀ, ਇਹਦੇ ਥੱਲੇ ਆਣ ਕੇ 14 ਕਿਲੋ ਦੁੱਧ ਜਿਹੜਾ ਮਰਜ਼ੀ ਮਿਲ ਲੇ, ਟੈਮੋ ਟਾਈਮ ਆਵੇ 14 ਕਿਲੋ, ਜਿਹੜਾ ਮਰਜ਼ੀ ਤੁਰਿਆ ਹੋਵੇ, ਟੈਮੋ ਟਾਈਮ ਚੋ ਕੇ ਤਸੱਲਾ ਕਰਕੇ ਫੇਰ ਖੜੇ।
14 ਕਿਲੋ। ਠੀਕ ਹੈ, ਚਲੋ ਇਹ ਵੀ ਖੋਲੋ।
ਠੀਕ ਹੈ ਜੀ, ਇੱਥੇ ਘਰ ਦੀ ਗਰੰਟੀ, ਜਿੰਨੀ ਵਾਰ ਮਰਜ਼ੀ ਭਾਵੇਂ ਚਾਰ ਟਾਈਮ ਤੁਰਿਆ ਹੋਵੇ, ਜੇ ਮੇਰੀ ਮੈਂਹ ਕੋਈ ਇੰਨਾ ਦੁੱਧ ਨਾ ਕੱਢੇ ਤੇ ਖਰਚਾ ਆਉਣ ਦਾ ਮੈਂ ਦਊਂਗਾ।
ਬਸ ਠੀਕ ਹੈ, ਬਿਲਕੁਲ।
ਠੀਕ ਹੈ ਜੀ, ਖੋਲੋ ਤਾਂ
ਲੈ ਜੀ ਪ੍ਰਤਾਪ ਸਿੰਘ ਖੋਲੋ।
ਖੋਲੋ ਤਾਂ ਗੋਟਾ ਖੋਲ। 14 ਹੀ ਕਿਲੋ ਦੁੱਧ ਇਹਦੇ ਕੋਲ ਵੀ।
14 ਕਿਲੋ ਦੁੱਧ ਤੇ ਸੋਹਣੀ ਝੋਟੀ ਹੈ ਪੂਰੀ।
ਹਾਂਜੀ, ਸੋਹਣੀ ਝੋਟੀ, ਜਿਆਦੀ ਚੰਗੀ ਭਾਜੀ।
ਉਧਰ ਹੀ ਆਈਆਂ ਬਾਈ ਜੀ ਸਾਰੇ, ਉਧਰ ਹੀ।
ਹਾਂਜੀ, ਇਹ ਭਾਜੀ ਉਧਰ ਦੀਆਂ ਮਈਆਂ। ਆਪਣੀ ਮੈਂਹ ਇੰਨਾ ਦੁੱਧ ਕੱਢਦੀ ਨਹੀਂ, ਕੋਈ ਵੀ ਨਹੀਂ ਕੱਢਦੀ, ਕੰਮ ਹੀ ਕੱਢਦੀ ਜੇ, ਨਹੀਂ ਕੱਢਦੀ ਭਾਜੀ।
ਨਹੀਂ ਨਹੀਂ, ਬਿਲਕੁਲ ਆਹ ਨਸਲ ਆ ਬਾਈ ਜੀ, ਨਸਲ ਆ ਇਹ।
ਨਸਲ ਨੇ ਦੁੱਧ ਕੱਢਣਾ ਭਾਜੀ, ਹਰਿਆਣੇ ਦੀਆਂ ਝੋਟੀਆਂ ਭਾਜੀ, ਦੂਜੀ ਨਹੀਂ ਦੁੱਧ ਕੱਢਦੀਆਂ।
ਬਿਲਕੁਲ ਬਿਲਕੁਲ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਵੇਖੋ ਝੋਟੀ ਜਿਹੜਾ ਸਫਾਈਆਂ ਵੇਖੋ, ਚੱਡਾ ਵੇਖੋ, ਇੱਕ ਨਾ ਡਿਜ਼ਾਈਨ ਵੇਖੋ ਇਹਦਾ ਝੋਟੀ ਦਾ ਕੀ ਆ।
10 ਮਿੰਟ ਰੋਕ ਕੇ ਲਾਣੇ ਫੋਨ ਤੁਹਾਨੂੰ, 10 ਮਿੰਟ ਰੋਕ ਕੇ।
ਝੋਟੀਆਂ ਕਹਦੇ ਬੁਲਾਣਾ ਗਾਈਆਂ ਟੈਮੋ ਟਾਈਮ ਇਦਾਂ ਬਣਨਗੇ ਭਾਜੀ, ਇਹ ਨਹੀਂ ਗੱਲ ਕੋਈ, ਟੈਮੋ ਟਾਈਮ ਹੋਈਆਂ ਝੋਟੀਆਂ ਜੇ।
ਹਾਂਜੀ ਹਾਂਜੀ, ਬਿਲਕੁਲ ਜੀ।
ਹਾਂਜੀ, ਬਾਕੀ ਇਹ ਨਹੀਂ ਕੋਈ ਆਣ ਕੇ ਚੋ ਕੇ ਤਿੰਨ ਟਾਈਮ ਚੋਵੇ, ਮੇਰੇ ਘਰ ਤਸੱਲੀ ਕਰੇ ਇੱਥੇ, ਤਿੰਨ ਟਾਈਮ ਚੋ ਕੇ ਖੜੇ, ਇੱਕ ਟਾਈਮ, ਦੋ ਟਾਈਮ, ਤਿੰਨ ਟਾਈਮ ਆਵੇ।
ਹਾਂਜੀ,
ਠੀਕ ਹੈ ਜੀ, ਤੇ ਮੁੱਲ ਸੰਦੀਪ ਜੀ ਇਹਦਾ ਵੀ ਜਾਇਜ਼ ਹੀ ਆ।
ਕੱਟੇ ਮਗਰ ਜਾਂਦੇ ਵੀ।
ਇਹਦੇ ਮਗਰ ਕੱਟਾ ਜੇ, ਇਹਦੇ ਮਗਰ ਕੱਟਾ ਜੇ।
ਅੱਛਾ, ਇਹਦੇ ਮਗਰ ਕੱਟਾ।
ਤੇ ਮੁੱਲ ਸੰਦੀਪ ਜੀ ਕਰ ਨੂੰ ਭਾਵੇਂ 1.35 ਕਰ ਲਈਏ, 40 ਕਰ ਲਈਏ, ਜੋ ਮਰਜ਼ੀ ਕਰ ਲਈਏ। ਠੀਕ ਹੈ ਜੀ, 1.30 ਦੀ, 1.30, ਦੋ ਛੋੜ, 1.28 ਦੀ, 14 ਕਿਲੋ ਦੁੱਧ ਹੋਊਗਾ।
ਇੱਕ ਤੀਹ, ਇੱਕ ਅਠਾਈ। ਚਲੋ ਬਸ ਠੀਕ ਆ।
ਠੀਕ ਹੈ ਜੀ, ਦੂਜਾ ਸੂਆ। ਬਸ ਇਹੋ ਤਿੰਨ ਨਗ ਆਪਣੇ ਕੋਲ।
ਤੇ
ਲੋ ਜੀ, ਦੇਖੋ ਤਿੰਨੇ ਟੌਪ ਕੁਆਲਿਟੀ ਪੀਸ ਆ। ਬਾਕੀ ਮੇਰਾ ਵੀਰ ਇੱਥੇ ਆਓ, ਚੈੱਕ ਕਰਾਓ, ਪਾਸ ਕਰੋ, ਲੈ ਕੇ ਜਾ। ਵਿਖਾ ਸ਼ੰਭੂ, ਇੱਕ ਵਾਰੀ ਫਿਰ ਝੋਟੀ ਦਿਖਾ ਦੇ। ਬੜੀ ਨਸਲ ਆ ਝੋਟੀ ਦੇ ਤੇ ਬਿਲਕੁਲ ਜੈਡ ਬਲੈਕ ਆ।
ਹਾਂਜੀ, 17 ਕਿਲੋ ਦੁੱਧ ਸੰਦੀਪ ਜੀ ਇਹਦੇ ਕੋਲ, ਤੇ 2 ਕਿਲੋ ਚਲੋ ਪੈਂਡੇ ਦਾ ਕਰਕੇ
ਬਾਕੀ ਕੱਦ ਕਾਠ ਵਿਖਾ ਕੇ
ਹਾਂਜੀ ਹਾਂ, ਨਹੀਂ ਪੂਰੀ ਪੂਰੀ ਵੱਡੀ ਝੋਟੀ ਆ।
ਆਉਣ ਜਾਣ ਦਾ ਚਲੋ ਘਰ ਦਾ ਡੰਗਰ। ਤੇ
ਸਿੰਗਲ ਹੱਡੀ ਜੇ, ਜੈਡ ਬਲੈਕ ਤੇ ਕੱਟ ਵਾਲਾ ਲੇਵਾ ਜੀ।
ਹਾਂ, ਚਲੋ
ਵੇਖੋ,
ਕੋਈ ਬਾਤ ਨਹੀਂ ਚੀਜ਼ਾਂ, ਸਾਰੀਆਂ ਚੀਜ਼ਾਂ ਪੂਰੀਆਂ।
ਸਾਰੀਆਂ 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 ਚੀਜ਼ਾਂ ਪੂਰੀਆਂ।
ਜਿੰਨੇ ਵਾਲ ਚਿੱਟੇ ਨੇ ਓਨੇ ਹਜ਼ਾਰ ਛੱਡ ਦਾਂਗੇ।
ਹੁਣ ਚੌਥੀ ਚੀਜ਼ ਕੋਈ ਹੈ ਹੀ ਨਹੀਂ ਹੁੰਦੀ।
ਬਾਕੀ ਵੇਖ ਲਓ,
ਚਲੋ ਹਾਂਜੀ।
ਬਾਕੀ ਦੁੱਧ ਵਾਲੀਆਂ। ਤੇ ਜ਼ਿਲ੍ਹਾ ਵੀਰ ਜੀ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਤੇ ਪਿੰਡ ਤਿੰਮੋਵਾਲ। ਫੋਨ ਨੰਬਰ ਹੈਗਾ 81465 60491, ਦੂਜਾ ਹੈਗਾ 98720 94734। ਸਤਿ ਸ੍ਰੀ ਅਕਾਲ।